ਟੈਨਸ਼ਨਾਂ ਦੂਰ ਕਰਨੀਆਂ ਨਾ ਜ਼ਿੰਦਗੀ ਦੀਆਂ, ਤੇ ਸਭ ਤੋਂ ਸੌਖਾ ਤਰੀਕਾ ਇਹੋ ਹੀ ਜੇ, ਬੰਦਾ ਬਾਬਾ ਦੀਪ ਸਿੰਘ ਦੇ ਅੱਗੇ ਜਾ ਕੇ ਬਹਿ ਜੇ। ਕਿਸੇ ਨੂੰ ਕੁਛ ਨਹੀਂ ਦੱਸਣਾ, ਤੁਸੀਂ ਕਿਸੇ ਨਾਲ ਗੱਲ ਹੀ ਨਹੀਂ ਕਰਨੀ ਕਿ ਮੈਂ ਦੁਖੀ ਹਾਂ, ਮੈਂ ਪਰੇਸ਼ਾਨ ਹਾਂ, ਕਿਸੇ ਅੱਗੇ ਨਹੀਂ ਜੇ ਰੋਣਾ। ਸਭ ਤੋਂ ਪਹਿਲੀ ਗੱਲ ਇਹੋ ਯਾਦ ਰੱਖਣਾ ਕਿ ਦੁੱਖ ਜੇ ਭਾਰੀ ਸਿਰ ਤੇ ਪਿਆ ਵੀ ਹੈ ਨਾ, ਤੁਸੀਂ ਆਪਣਾ ਅੱਥਰੂ ਨਹੀਂ ਕਿਸੇ ਸਾਹਮਣੇ ਵਹਾਣਾ। ਉਹ ਵਕਤ ਹੋਰ ਸੀ ਕਿ ਕੋਈ ਕਿਸੇ ਦੇ ਅੱਥਰੂ ਵੇਖ ਕੇ ਉਹਨੂੰ ਚੁੱਪ ਕਰਾਉਂਦਾ ਸੀ, ਹੌਸਲਾ ਦਿੰਦਾ ਸੀ, ਉਹਦੀ ਮਦਦ 'ਚ ਬਾਂਹ ਫੜਦਾ ਸੀ। ਪਰ ਇਹ ਜਿਹੜਾ ਸਮਾਂ ਚੱਲ ਰਿਹਾ ਨਾ, ਇਹਦੇ 'ਚ ਲੋਕਾਂ ਨੇ ਤੁਹਾਡਾ ਮਜ਼ਾਕ ਬਣਾਉਣਾ ਜੇ, ਸਗੋਂ ਇਹ ਤੁਹਾਨੂੰ ਹੋਰ ਤੋੜ ਦੇਣਗੇ ਅੰਦਰੋਂ। ਇਸ ਲਈ ਜਿਹੜਾ ਅੱਖਾਂ ਦਾ ਪਾਣੀ ਹੈ ਨਾ, ਇਹ ਆਪਣੇ ਗੁਰੂ ਤੋਂ ਇਲਾਵਾ ਹੋਰ ਕਿਸੇ ਸਾਹਮਣੇ ਨਹੀਂ ਆਉਣ ਦੇਣਾ। ਉਦਾਸੀ ਰੱਖਣੀ ਨਹੀਂ ਕਿਸੇ ਸਾਹਮਣੇ। ਤੁਸੀਂ ਕਹਿਣਾ ਮਾਲਕ ਬੈਠਾ, ਸਭ ਕੁਝ ਵਧੀਆ ਹੋਣਾ। ਤੇ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਅੱਗੇ ਜਾ ਕੇ ਬਹਿ ਜਾਓਗੇ ਨਾ ਜਦੋਂ, ਅੱਖਾਂ ਬੰਦ ਕਰ ਲੈਣੀਆਂ, ਦੋਵੇਂ ਹੱਥ ਜੋੜ ਲੈਣੇ ਆ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੁਹਾਡਾ ਹੀ ਆਸਰਾ ਜੇ ਮੈਨੂੰ। ਮੈਂ ਬਾਬਾ ਦੀਪ ਸਿੰਘ ਜੀ ਹੋਰ ਕਿਸੇ ਕੋਲ ਜਾਣਾ ਹੀ ਨਹੀਂ ਜੇ। ਮੇਰੀ ਸਾਰੀ ਟੈਨਸ਼ਨਾਂ ਮੁਸ਼ਕਲਾਂ ਮੈਂ ਤੁਹਾਡੇ ਕੋਲ ਹੀ ਹੱਲ ਕਰਵਾਉਣੀ ਹੈ। ਤੇ ਬਾਬਾ ਜੀ ਮੈਂ ਆਪਣੇ ਘਰ ਜਿਹੜੀ ਰੋਟੀ ਲੈ ਕੇ ਜਾਣੀ ਨਾ, ਉਹ ਮੈਂ ਤੁਹਾਡੇ ਹੱਥੋਂ ਲੈਣੀ ਹੈ। ਮੈਨੂੰ ਇਕੱਲਾ ਨਾ ਛੱਡਣਾ ਬਾਬਾ ਜੀ, ਮੇਰਾ ਸਭ ਕੁਝ ਤੁਸੀਂ ਹੋ। ਮਾਲਕ ਨੂੰ ਇਹੋ ਹੀ ਕਹੀ ਜਾਓ ਕਿ ਮੇਰਾ ਮਾਲਕਾ ਤੂੰ ਹੀ ਹੈ, ਮੇਰਾ ਇੱਥੇ ਕੋਈ ਨਹੀਂ ਗਾ ਹੋਰ। ਮੇਰੀ ਜ਼ਿੰਦਗੀ, ਮੇਰੇ ਸਾਹ ਸਭ ਕੁਝ ਤੇਰੇ ਨਾਲ ਹੀ ਹੈ ਰੱਬਾ। ਜੇ ਤੂੰ ਮੇਰੇ ਨਾਲ ਹੈ ਤਾਂ ਮੇਰੀ ਜ਼ਿੰਦਗੀ ਹੈ, ਜੇ ਤੂੰ ਮੇਰੇ ਨਾਲ ਨਹੀਂ ਤੇ ਮੇਰੀ ਜ਼ਿੰਦਗੀ ਵੀ ਨਹੀਂ ਹੈਗੀ ਫਿਰ। ਬਾਬਾ ਦੀਪ ਸਿੰਘ ਤੇ ਇੰਨਾ ਭਰੋਸਾ ਰੱਖ ਕੇ ਆਓਗੇ ਨਾ, ਖਾਲੀ ਹੱਥ ਨਹੀਂ ਜਾਂਦੇ ਫਿਰ। ਫਿਰ ਤੁਹਾਨੂੰ ਮੈਂ ਕਹਿੰਦਾ ਡਰਨ ਦੀ ਲੋੜ ਹੀ ਨਹੀਂ ਪੈਣੀ। ਬਾਬਾ ਦੀਪ ਸਿੰਘ ਨੇ ਤੁਹਾਨੂੰ ਆਪੇ ਸਾਂਭ ਲੈਣਾ ਜੇ। ਫਿਰ ਘਰੋਂ ਸੋਚ ਕੇ ਤੁਰੋਗੇ ਨਾ, ਅੰਦਰ ਹੀ ਅੰਦਰ ਰੋਂਦੇ ਹੋਵੋਗੇ ਕਿ ਹਾਏ ਇਹ ਕਿੱਦਾਂ ਹੋਣਾ, ਉਹ ਕਿੱਦਾਂ ਆਏਗਾ। ਪਰ ਜਦੋਂ ਬਾਬਾ ਦੀਪ ਸਿੰਘ ਦੇ ਹੱਥ ਆਪਣੀ ਜ਼ਿੰਦਗੀ ਦੀ ਡੋਰ ਫੜਾਤੀ, ਜਦੋਂ ਪੂਰਨ ਤੌਰ ਤੇ ਸਮਰਪਿਤ ਹੀ ਕਰਤਾ ਆਪਣੇ ਮਾਲਕ ਦੇ ਅੱਗੇ ਜਾ ਕੇ ਕਿ ਮੈਨੂੰ ਨਹੀਂ ਜੇ ਪਤਾ ਬਾਬਾ ਜੀ ਕਿੱਦਾਂ ਹੋਣਾ, ਕਿਵੇਂ ਹੋਣਾ ਤੇ ਕਦੋਂ ਹੋਣਾ, ਪਰ ਮੈਂ ਇੱਕੋ ਹੀ ਵਿਸ਼ਵਾਸ ਲੈ ਕੇ ਆਇਆ ਜੇ ਕਿ ਜੋ ਹੋਣਾ, ਜਦੋਂ ਹੋਣਾ ਤੇ ਜਿਵੇਂ ਹੋਣਾ, ਤੁਹਾਡੇ ਹੱਥੋਂ ਹੀ ਹੋਣਾ। ਸੋ ਮਾਲਕ ਨੂੰ ਵੀ ਕਹਿ ਦਿਓ ਕਿ ਮਾਲਕਾ ਮੈਂ ਤੇਰੇ ਹੱਥੋਂ ਹੀ ਲੈਣਾ, ਮੇਰੇ 'ਚ ਇੰਨੀ ਸਮਰੱਥਾ ਨਹੀਂ ਹੈਗੀ। ਮੈਂ ਨਹੀਂ ਕਹਿੰਦਾ ਕਿ ਮੈਂ ਬਹੁਤ ਵੱਡਾ ਬੰਦਾ ਬਣਨਾ, ਮੈਂ ਤੇਰਾ ਬੰਦਾ ਬਣਨਾ ਮਾਲਕਾ। ਸੋ ਗੁਰੂ ਦੇ ਨਾਲ ਜਿੰਨਾ ਪਿਆਰ ਪਾਈ ਜਾਓਗੇ ਨਾ, ਜਿੰਨੇ ਵਿਸ਼ਵਾਸ ਦੀ ਡੋਰ ਆਪਣੀ ਪੱਕੀ ਕਰੀ ਜਾਓਗੇ, ਤੇ ਫਿਰ ਉਹ ਨਹੀਂ ਜੇ ਵਿਸ਼ਵਾਸ ਟੁੱਟਣ ਦਿੰਦਾ। ਭਾਵੇਂ ਜ਼ਿੰਦਗੀ 'ਚ ਹਾਰ ਵੱਡੀ ਲਿਖੀ ਵੀ ਹੋਏਗੀ ਨਾ, ਉਹ ਜਿੱਤ 'ਚ ਬਦਲ ਦੇਗਾ ਫਿਰ। ਉਹ ਚਾਹਵੇ ਤਾਂ ਕੀ ਨਹੀਂ ਹੋ ਸਕਦਾ। ਤੁਹਾਡੀ ਭਗਤੀ ਸੱਚੀ ਹੈ, ਨੀਅਤ ਸਾਫ਼ ਹੈ, ਤੇ ਫਿਰ ਮਾਲਕ ਵੀ ਨਹੀਂ ਜੇ ਬਾਂਹ ਛੱਡਦਾ। ਮਾਲਕ ਵੀ ਕਹਿੰਦਾ ਕੋਈ ਗੱਲ ਨਹੀਂ ਪੁੱਤਰਾ, ਦੇਖੀ ਜਾਏਗੀ, ਤੇਰੇ ਕਿਸਮਤ ਮੁਕੱਦਰ ਜਿੱਦਾਂ ਦੇ ਮਰਜ਼ੀ ਹੋਣ, ਇਹ ਕਲਮ ਮੇਰੇ ਹੱਥਾਂ 'ਚ ਹੀ ਹੈ, ਮੈਂ ਆਪਣੇ ਆਪ ਤੇਰੀ ਕਿਸਮਤ ਬਣਾਵਾਂਗਾ। ਇਸ ਕਰਕੇ ਭਰੋਸਾ ਰੱਖਣਾ ਪੱਕਾ ਉਹਦੇ ਤੇ, ਡੋਲਣਾ ਨਹੀਂ ਕਦੇ ਵੀ। ਜ਼ਿੰਦਗੀ ਦੀ ਮੁਸ਼ਕਲਾਂ ਨੂੰ ਵੇਖ ਕੇ, ਔਖੇ ਰਾਹ ਵੇਖ ਕੇ ਪਿੱਛੋਂ ਨਹੀਂ ਡਰ ਜਾਣਾ, ਅੱਗੇ ਵਧੀ ਜਾਣਾ ਬਸ ਮਿਹਨਤ ਕਰਕੇ ਆਪਣੀ, ਉਹਦੇ ਤੇ ਭਰੋਸਾ ਰੱਖ ਕੇ ਕਿ ਕੋਈ ਗੱਲ ਨਹੀਂ, ਮੇਰਾ ਮਾਲਕ ਬੈਠਾ, ਉਹਨੇ ਆਪਣੇ ਆਪ ਹੀ ਸਭ ਕੁਝ ਸਹੀ ਕਰੀ ਜਾਣਾ। ਬਸ ਫਿਰ ਕੋਈ ਟੈਨਸ਼ਨ ਦੀ ਲੋੜ ਨਹੀਂ ਹੋਣੀ, ਕੋਈ ਫਿਕਰਾਂ ਨਹੀਂ ਹੋਣੀਆਂ ਤੁਹਾਡੇ ਦਿਮਾਗ ਤੇ। ਉਹ ਬੈਠਾ ਤੁਹਾਡੇ ਨਾਲ ਤੇ ਉਹਨੇ ਹਰ ਘੜੀ ਹਰ ਸਾਹ ਦੇ ਨਾਲ ਤੁਹਾਡੀ ਰਾਖੀ ਕਰਨੀ ਹੈ। ਜਿੰਨੇ ਵੀ ਜ਼ਿੰਦਗੀ ਦਾ ਪ੍ਰਣ ਲੈ ਲਿਆ ਨਾ ਕਿ ਬਾਬਾ ਦੀਪ ਸਿੰਘ ਜੀ ਮੇਰੇ ਨਾਲ ਬੈਠੇ ਆ, ਹੁਣ ਮੈਨੂੰ ਡਰਨ ਦੀ, ਮੈਨੂੰ ਪਰਵਾਹ ਕਰਨ ਦੀ ਲੋੜ ਨਹੀਂ ਗੀ, ਉਸੇ ਛੰਨ ਉਹਦੀ ਜ਼ਿੰਦਗੀ 'ਚੋਂ ਡਰ, ਦੁੱਖ ਸਭ ਕੁਝ ਖਤਮ ਹੋ ਜਾਂਦਾ ਜੇ।
ਉਹ ਬੰਦਾ ਹੀ ਇੰਨਾ ਮਜ਼ਬੂਤ ਬਣ ਜਾਂਦਾ, ਉਹ ਕਹਿੰਦਾ ਜੀ ਕੋਈ ਗੱਲ ਨਹੀਂ, ਕੰਡੇ ਵੀ ਵਿਛੇ ਹੋਏ ਤੇ ਕੋਈ ਗੱਲ ਨਹੀਂ, ਮੇਰਾ ਮਾਲਕ ਬੈਠਾ, ਮੈਂ ਤੁਰ ਜਾਣਾ ਇਹਦੇ ਤੇ ਵੀ, ਮੈਂ ਪਾਰ ਕਰ ਜਾਣਾ ਸਾਰਾ ਸਮਾਂ ਔਖਾ। ਫਿਰ ਇਹ ਮਾਲਕ ਦੀ ਜ਼ਿੰਮੇਵਾਰੀ ਹੋ ਜਾਂਦੀ, ਤੁਹਾਡੇ ਵਿਸ਼ਵਾਸ ਨੂੰ ਟੁੱਟਣ ਨਹੀਂ ਜੇ ਦਿੰਦਾ ਉਹ। ਸਭ ਕੁਝ ਵਧੀਆ ਕਰੇਗਾ ਉਹ, ਘਬਰਾਉਣਾ ਹੀ ਨਹੀਂ ਬਿਲਕੁਲ ਵੀ।